ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu। ਤੇ ਕਹਿੰਦੇ ਹੁੰਦੇ ਆ, ਸੱਜਣਾ ਦੇ ਮਰੇ ਦੀ ਨਾ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਇੱਕ ਦਿਨ ਬੰਦੇ ਦਾ ਆਪਦਾ ਵੀ ਆ ਜਾਂਦਾ ਹੁੰਦਾ। ਉਹ ਚਾਹੇ ਬੰਦਾ, ਚਾਹੇ ਆਦਮੀ ਹਨਾ, ਜਾਂ ਜਨਾਨੀ ਜਾਂ ਜਾਨਵਰ, ਕੋਈ ਕੋਈ ਵੀ ਚੀਜ਼ ਜਿਹਦੇ ਤੇ ਆਪਾਂ ਪਾਪ ਕਰਦੇ ਆ। ਦੇਖੋ, ਆਹ ਵੀਡੀਓ ਦੇਖੋ ਪਹਿਲਾਂ, ਆਪਾਂ ਫੇਰ ਹੀ ਗੱਲ ਕਰਾਂਗੇ, ਪਹਿਲਾਂ ਵੀਡੀਓ ਧਿਆਨ ਨਾਲ ਦੇਖੋ।
ਪਾਸੇ ਆ ਜਾ, ਪਾਸੇ ਆ ਜਾ, ਪਾਸੇ ਆ ਜਾ। ਬੱਕਰਾ ਆ ਗਿਆ ਬੱਕਰਾ, ਉਹਨੂੰ ਦਾ ਬੱਕਰਾ ਦੇਸੀ। ਪੂਰੇ ਪੂਰੇ ਬੱਕਰੇ ਦੇ ਆਰਡਰ ਆਉਣੇ ਹੁਣ। ਆ ਚੈੱਕ ਕਰੋ ਦੇਸੀ ਬੱਕਰਾ। ਅੱਜ ਅਸੀਂ ਬਣਾਉਣੇ ਆ ਸਬੂਤੇ ਬੱਕਰੇ।
ਸਬੂਤਾ ਬੱਕਰਾ।
ਸਬੂਤੇ ਬੱਕਰੇ ਬਣਾ ਕੇ ਖਵਾਉਣੇ ਆ ਭਰਾਵਾਂ ਨੂੰ ਸਬੂਤੇ ਬੱਕਰੇ। ਆ ਭਾਈ ਚੈੱਕ ਕਰੋ ਸਮਾਨ, ਸਬੂਤਾ ਬੱਕਰਾ ਜੇ।
ਦੇਖ ਲਈ ਨਾ ਵੀਡੀਓ ਤੁਸੀਂ? ਐਂ ਦੱਸੋ, ਪੇਟ ਇਹੋ ਜੀ ਚੀਜ਼ ਆ ਤੁਹਾਡਾ, ਮੰਨ ਲਓ ਤੁਸੀਂ ਚਟਨੀ ਨਾ ਖਾਧੀ ਆ, ਤੁਸੀਂ ਮੀਟ ਨਾ ਖਾਧੀ ਆ, ਤੁਸੀਂ ਪਨੀਰ ਨਾ ਖਾਧੀ ਆ, ਬਾਹਰੋਂ ਕੁਝ ਨਹੀਂ ਦੱਸ ਸਕਦਾ ਅਗਲਾ। ਚਟਨੀ ਨਾਲ ਵੀ ਖਾਣੀ ਪੈਂਦੀ ਆ ਕਈ ਵਾਰ, ਕਈ ਵਾਰ ਪਨੀਰ ਵੀ ਬਣਾ ਲੈਂਦੇ ਹੁੰਦੇ ਆਪਾਂ ਘਰੇ, ਹਨਾ। ਤੇ ਇਹ ਬੰਦਾ ਇੰਨਾ ਕੁ ਜਲੂਸ ਕੱਢਦਾ ਨਾ ਚੱਕ ਕੇ ਮੋਢਿਆਂ ਤੇ ਯਾਰ ਬੱਕਰੇ ਨੂੰ, ਹਨਾ, ਆਹ ਬੱਕਰਾ ਦੇਖੋ, ਆਹ ਦੇਖੋ, ਕਾਹਦੇ ਪਿੱਛੇ ਬਈ? ਆਪਦਾ ਕੰਮ ਚਲਾਉਣ ਪਿੱਛੇ ਯਾਰ, ਆਪਦਾ ਪਹਿਚਾਣ ਬਣਾਉਣ ਵਾਸਤੇ ਯਾਰ। ਕਿਉਂ ਇਹੋ ਜਿਹੇ ਗੰਦ ਕੰਮ ਕਰਦੇ ਹੋ ਯਾਰ? ਕਿਹੜੇ ਬੰਦੇ ਦੀ ਪਹਿਚਾਣ ਨਹੀਂ? ਇੱਥੇ ਪੰਜਾਹ ਢਾਬੇ ਆ ਸਾਡੇ ਬਠਿੰਡੇ ਦੇ ਵਿੱਚ, ਮੈਂ ਤਾਂ ਕਦੇ ਵੇਖਿਆ ਨਹੀਂ ਵੀ ਉਹ ਮੁਰਗੇ ਵੱਢਦੇ ਆ ਜਾਂ ਬੱਕਰੇ ਵੱਢ ਕੇ ਵੀਡੀਓ ਪਾਈ ਜਾਂਦੇ ਆ। ਯਾਰ ਤੂੰ ਜਮੇ ਸ਼ਰਮ ਲਾਈ ਬੈਠਾ, ਪ੍ਰਸ਼ਾਸਨ ਕਿੱਥੇ ਆ? ਇਹਨੂੰ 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 ਇਸ ਵੀਡੀਓ ਤੇ ਇਹਨਾਂ ਦੀ ਰੋਕ ਨਹੀਂ ਲੱਗ ਸਕਦੀ ਯਾਰ? ਇੱਕ ਉਹਦੇ 'ਚ ਵੀ ਜਾਨ ਅਕਸਰ ਨੂੰ ਬੰਦੇ 'ਚ ਜਾਨ ਹੈ, ਉਹਦੇ 'ਚ ਵੀ ਜਾਨ ਆ, ਠੀਕ ਆ। ਤੇਰਾ ਕੰਮ ਹੈ, ਤੂੰ ਪਰਦੇ ਨਾ ਕਰ ਸਾਰਾ ਕੁਝ। ਪਰਦਾ ਜ਼ਰੂਰੀ ਹੈ ਵੀਰ ਵੀਰ ਮੇਰੇ, ਹਰੇਕ ਕੰਮ ਦੇ ਵਿੱਚ ਪਰਦਾ ਜ਼ਰੂਰੀ ਆ, ਤਨ ਢੱਕਣ ਲਈ ਵੀ, ਠੀਕ ਹੈ, ਮਨ ਨੂੰ ਢੱਕਣ ਲਈ ਵੀ ਪਰਦਾ ਜ਼ਰੂਰੀ ਆ। ਤੇ ਇਸ ਲਈ ਵੀ ਆ ਜਿਹੜੀ ਇਹਨੇ ਪਾਈ ਆ ਨਾ ਆ ਵੀਡੀਓ, ਦੇਖ ਲਓ, ਇਹ ਹਰੇਕ ਵੀਡੀਓ 'ਚ ਐਂ ਗੰਦ ਪਾਉਂਦਾ। ਇਹ ਆਹ ਦੇਖੋ ਤੁਸੀਂ ਚਿਕਨ ਲੈਗ ਪੀਸ ਐਂ ਕਰੀ ਜਾਂਦੇ ਆ, ਫਲਾਨਾ ਕਰੀ ਜਾਂਦੇ ਆ। ਕੱਲ ਮੇਰੇ ਵੀਡੀਓ ਇਹ ਆਈ ਆ, ਮੈਂ ਰਿਕਾਰਡਿੰਗ ਤਾਂ ਕੀਤੀ ਇਹਦੀ। ਇਸ ਗੰਦ ਬੰਦੇ ਨੂੰ ਲਾਹਨਤਾਂ ਇੰਨੀਆਂ ਕੁ ਪਾਓ ਵੀ ਯਾਰ ਇਹਨੂੰ ਅਹਿਸਾਸ ਹੋਵੇ ਮੇਰੀ ਗਲਤੀ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਦੀਆਂ ਜਿਹੜੀਆਂ ਕਿੱਤਾ ਚੱਲਦਾ ਰਹਿਣ ਦੋ, ਕਿੱਤੇ ਦਾ ਬੱਚੇ ਵੀ ਮਗਰ ਪਾਲਣੇ ਆ, ਹਨਾ। ਕਿੱਤਾ ਇਹ ਹੁੰਦਾ ਵੀ ਪਰਦੇ 'ਚ ਵੀ ਰਹਿ ਕੇ ਉਹ ਚੀਜ਼ ਹੋ ਸਕਦੀ ਹੁੰਦੀ ਆ। ਪਰਦੇ 'ਚ ਰਹਿ ਕੇ ਕਿਵੇਂ ਵੀ ਯਾਰ ਤੂੰ ਉਹਨੂੰ ਮਾਰਤਾ, ਉਹਨੂੰ ਬਣਾ ਲਾ, ਹਨਾ, ਅਗਲੇ ਨੂੰ ਦੱਸ ਦੇ ਵੀ ਹਾਂ ਭਾਈ ਹਰੇਕ ਨੂੰ ਪਤਾ ਹੀ ਹੈ ਬੱਕਰਾ ਬਣਿਆ ਤੇਰੇ ਕੋਲ ਜਾਂ ਮੁਰਗੇ ਬਣੇ ਆ, ਹਨਾ, ਤੇ ਅਗਲੇ ਆਪੇ ਖਾਣ ਆ ਜਾਣਗੇ ਜਿਹੜੇ ਨੂੰ ਚਾਹਣਾ ਹੋਈ। ਇਹ ਨਹੀਂ ਗੱਲ, ਸੱਤਰ ਪਰਸੈਂਟ ਬੰਦੇ ਖਾਂਦੇ ਆ ਨਾਨ ਵੈਜ, ਪਰ ਉਹ ਦਿਖਾ ਕੇ ਨਹੀਂ ਖਾਂਦੇ, ਐ ਮੂਹਰੇ ਲੈਗ ਪੀਸ ਲਮਕਾ ਕੇ ਨਹੀਂ ਖਾਂਦੇ, ਵੀਡੀਓ ਬਣਾ ਕੇ ਵੀ ਆਹ ਦੇਖੋ ਅਸੀਂ ਖਾਈ ਜਾਂਦੇ ਆ। ਇਹ ਗੰਦ ਬੰਦਾ ਇਹੋ ਜਿਹਾ ਯਾਰ, ਮੈਂ ਤਾਂ ਹੈਰਾਨ ਆ ਇਹਦੇ ਤੇ ਯਾਰ, ਮੈਂ ਤਾਂ ਪ੍ਰਸ਼ਾਸਨ ਤੇ ਹੈਰਾਨ ਆ, ਇਹਦੀਆਂ ਆਹ ਵੀਡੀਓ ਬੰਦ ਕਿਉਂ ਨਹੀਂ ਕਰਦਾ? ਇੰਨੀ ਕੁ ਵੀਡੀਓ ਸ਼ੇਅਰ ਕਰਨੀ ਆ, ਇਹ ਜਿਹੜਾ ਬੰਦਾ ਇਹਨੂੰ ਅਕਲ ਆ ਜੇ ਤੇ ਇਹਦੀਆਂ ਆਹ ਵੀਡੀਓ, ਇਹਦਾ ਖਾਤਾ ਹੀ ਬੰਦ ਹੋ ਜੇ, ਬਸ ਇਹਦਾ ਅਕਾਊਂਟ ਬੰਦ ਕਰਾ ਦਿਓ।
ਬਸ ਇੰਨੀ ਕੁ ਮਿਹਰਬਾਨੀ ਆਪਾਂ ਕਰਨੀ ਆ, ਕਿਉਂਕਿ ਉਹ ਬੇਜ਼ਬਾਨ ਲਈ, ਉਹ ਵੀ ਬੇਜ਼ਬਾਨ ਅਕਸਰ ਨੂੰ, ਠੀਕ ਆ, ਬਣਿਆ ਹਰੇਕ ਚੀਜ਼ ਅਹ, ਬਣੀ ਆ ਖਾਣ ਪੀਣ ਨੂੰ, ਹਨਾ? ਕੋਈ ਚੀਜ਼ ਬਣੀ ਇਹ ਇਹੋ ਜਿਹੀ ਖਾਣ ਪੀਣ ਨੂੰ ਵੀ ਬਣੀ ਹੁੰਦੀ ਆ। ਕੋਈ ਅਹ, ਕਿਸੇ ਦੀ ਜਾਨ ਕੱਢ ਕੇ ਖਾਣੀ ਕੋਈ ਬੜੀ ਵੱਡੀ ਚ ਗੱਲ ਤਾਂ ਹੈ ਨਹੀਂ, ਪਰ ਚਲੋ ਆਪਣੇ ਪੰਜਾਬ ਦੇ ਵਿੱਚ ਸਾਰੇ ਕਿਤੇ, ਹਨਾ, ਇੰਡੀਆ ਦੇ ਵਿੱਚ ਚੱਲਦਾ ਇਹ ਕੁਛ, ਤੇ ਆਪਾਂ ਇੱਕ ਚੀਜ਼ ਨੂੰ ਕਹਿੰਦੇ ਨਹੀਂ, ਉਹਦਾ ਕਿੱਤਾ ਆਪਾਂ ਇਸ ਚੀਜ਼ ਨੂੰ ਵੀ ਕਹਿੰਦੇ ਵੀ ਕਿੱਤਾ ਬੰਦ ਕਰਨ, ਪਰ ਇਹਨਾਂ ਬਣਾ ਕੇ ਜਦੋਂ ਬਣ ਗਿਆ ਉਦੋਂ ਦਿਖਾ ਦਿਆ ਕਰਨ ਵੀ ਆਹ ਦੇਖੋ ਬਈ ਬਣ ਗਿਆ, ਹਨਾ? ਤੇ ਯਾਰ ਆਹ ਜਿਹੜਾ ਮੋਢਿਆਂ ਦੇ ਚੱਕ ਚੱਕ ਕੇ ਲਿਆਉਣਾ, ਇਹ ਤਾਂ ਦਮ- ਬੇਦਿਮਾਗ ਵਾਲਾ ਕੰਮ ਹੈ। ਇਹਨੂੰ ਬੰਦੇ ਨੂੰ ਲਾਹਨਤਾਂ ਪਾਓ। ਵੀਡੀਓ ਇੰਨੀ ਕੁ ਸ਼ੇਅਰ ਕਰੋ ਕਿ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚੇ ਤੇ ਇਸ ਬੰਦੇ ਦੀਆਂ ਇਹ ਵੀਡੀਓ ਬੰਦ ਹੋ ਜਾਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ you.